ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ Gurdwara shri Ber sahib sultanpur lodhi ਵਿਖੇ, ਜਿੱਥੇ sant baba jagtar singh ji ਦੀ ਰਹਿਨੁਮਾਈ ਹੇਠ ਲੈਂਟਰ ਦੀ ਸੇਵਾ ਚੱਲ ਰਹੀ ਆ ਤੇ ਸੰਗਤਾਂ ਜਿਹੜੀਆਂ ਨੇ ਵੱਧ ਚੜ੍ਹ ਕੇ ਇੱਥੇ ਸੇਵਾ ਕਰ ਰਹੀਆਂ ਨੇ। ਗਰਮੀ ਦਾ ਦਿਨ ਆ ਤੇ ਗਰਮੀ ਦੀ ਕੋਈ ਪਰਵਾਹ ਨਹੀਂ ਕਰ ਰਹੀ ਸੰਗਤ ਤੇ ਗੁਰੂ ਮਹਾਰਾਜ ਦੀ ਪੂਰੀ ਕਿਰਪਾ ਸੰਗਤ ਦੇ ਉੱਪਰ। ਜਿੱਥੇ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੀਆਂ ਨੇ, ਉੱਥੇ ਲੈਂਟਰ ਦੀ ਸੇਵਾ ਚੱਲ ਰਹੀ ਆ ਤੇ ਨਾਲ ਦੀ ਨਾਲ ਸੇਵਾ ਚੱਲ ਰਹੀ ਹੈ ਇੱਥੇ ਲੰਗਰਾਂ ਦੀ। ਜਿਹੜੀ ਸੰਗਤ ਇੱਥੇ ਸੇਵਾ ਕਰਨ ਵਾਸਤੇ ਪਹੁੰਚੀ ਆ ਤੇ ਉਹਨਾਂ ਵਾਸਤੇ ਲੰਗਰ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਤਾਂ ਜੋ ਸੰਗਤਾਂ ਜਿਹੜੀਆਂ ਉਹ ਸੇਵਾ ਕਰਨ, ਭੁੱਖ ਲੱਗਦੀ ਆ ਤਾਂ ਸੰਗਤ ਜਿਹੜੀ ਉਹ ਪ੍ਰਸ਼ਾਦਾ ਛਕ ਸਕੇ। ਤੇ ਆਓ ਆਪਾਂ ਅੱਜ ਦੇਖਦੇ ਆ ਸੰਗਤਾਂ ਦਾ ਅਥਾਹ ਜੋਸ਼ ਜਿਹੜਾ ਸਾਨੂੰ ਦੇਖਣ ਨੂੰ ਮਿਲੂਗਾ। ਕੋਈ ਵੀ ਉਮਰ ਹੋਵੇ, ਚਾਹੇ ਉਹ ਬੱਚੇ ਆ, ਬਜ਼ੁਰਗ ਆ ਜਾਂ ਜਵਾਨ ਆ, ਹਰੇਕ ਤਰ੍ਹਾਂ ਦੇ ਜਿਹੜੇ ਹਰੇਕ ਉਮਰ ਦੇ ਸੰਗਤ ਜਿਹੜੀ ਉਹ ਇੱਥੇ ਪਹੁੰਚੀ ਹੈ ਸੇਵਾ ਕਰਨ ਵਾਸਤੇ। ਤੋਂ ਕਰਮਾਂ ਵਾਲੀ ਸੰਗਤ ਆ ਜਿਹੜੀ ਇੱਥੇ ਪਹੁੰਚੀ ਆ ਤੇ ਆਪਾਂ ਉਹ ਕਰਦੇ ਆ ਦਰਸ਼ਨ ਸੰਗਤ ਦੇ ਜਿਹੜੀ ਇੱਥੇ ਸੇਵਾ ਕਰਨ ਵਾਸਤੇ ਆਈ ਹੋਈ ਆ। ਤੇ ਤੁਸੀਂ ਦੇਖ ਸਕਦੇ ਆ ਵੀ ਸੰਗਤਾਂ ਜਿਹੜੀਆਂ ਨੇ ਲੈਂਟਰ ਪੈਣ ਵਾਸਤੇ ਰੈਂਪ ਬਣਾਇਆ ਗਿਆ, ਜਿਹਦੇ ਉੱਪਰ ਦੀ ਚੜ੍ਹ ਕੇ ਜਿਹੜੀਆਂ ਬੀਬੀਆਂ ਨੇ, ਵੀਰ ਨੇ, ਇਹ ਸਾਰੇ ਸੰਗਤ ਜਿਹੜੀ ਆ ਉਹ ਸੇਵਾ ਕਰ ਰਹੀ ਆ ਤੇ ਬਜ਼ੁਰਗ, ਬੱਚੇ ਸਾਰੇ ਹੀ ਸੇਵਾ ਕਰ ਰਹੇ ਨੇ। ਦੇਖੋ ਬੱਚੇ ਵੀ ਜਿਹੜੇ ਉਹ ਪੂਰਾ ਪਹੁੰਚੇ ਹੋਏ ਨੇ ਸੇਵਾ ਕਰਨ ਵਾਸਤੇ, ਘੱਟ ਨਹੀਂ ਬੱਚੇ ਵੀ। ਸੋ ਬੜੀ ਕਿਰਪਾ ਗੁਰੂ ਮਹਾਰਾਜ ਦੀ ਸਾਰਿਆਂ ਦੇ ਉੱਪਰ। ਇਹ ਬੱਚੇ ਨੇ ਜਿਹੜੇ ਸੇਵਾ ਕਰ ਰਹੇ ਨੇ। ਸਾਧ ਸੰਗਤ ਜੀ, ਸੰਗਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਤਨੋਂ ਮਨੋਂ ਸੇਵਾ ਕਰ ਰਹੀਆਂ ਨੇ। ਗਰਮੀ ਬਹੁਤ ਜ਼ਿਆਦਾ ਗਰਮੀ ਆ, ਕੋਈ ਹਿਸਾਬ ਨਹੀਂ, ਪਰ ਸੰਗਤ ਨੂੰ ਪਰਵਾਹ ਕੋਈ ਨਹੀਂ ਗੀ। ਜਿੱਥੇ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਉੱਥੇ ਗਰਮੀ ਦਾ ਕਿਸੇ ਨੂੰ ਵੀ ਪਰਵਾਹ ਨਹੀਂ, ਕਿਸੇ ਵੀ ਸੰਗਤ ਨੂੰ। ਤੇ ਅਸੀਂ ਦੇਖ ਸਕਦੇ ਹਾਂ ਵੀ ਹਰੇਕ ਉਮਰ ਦੀ ਸੰਗਤ ਜਿਹੜੀ ਹੈ, ਚਾਹੇ ਉਹ ਬੱਚੇ ਨੇ, ਜਵਾਨ ਨੇ, ਬਜ਼ੁਰਗ ਨੇ, ਉਹ ਜਿੰਨਾ ਵੀ ਕਿਸੇ ਨੂੰ ਮਹਾਰਾਜ ਨੇ ਬਲ ਬਖਸ਼ਿਆ ਉਹਦੇ ਹਿਸਾਬ ਦੇ ਨਾਲ ਉਹ ਸੇਵਾ ਕਰ ਰਹੇ ਨੇ। ਤੇ ਮਟੀਰੀਅਲ ਦੇਖੋ ਕਿੱਦਾਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਬਜਰੀ, ਰੇਤਾ, ਸੀਮੈਂਟ ਜਿਹੜਾ ਉਹ ਪਹੁੰਚ ਰਿਹਾ ਤੇ ਸੰਗਤ ਜਿਹੜੀ ਆ ਉਹ ਸੇਵਾ ਕਰ ਰਹੀ ਆ ਤੇ ਲਾਈਨ ਬੱਝੀ ਹੋਈ ਆ, ਇੱਕ ਵੀ ਕਹਿ ਲਓ ਵੀ ਪੈਰ ਰੱਖਣ ਨੂੰ ਜਗ੍ਹਾ ਨਹੀਂ, ਇੰਨਾ ਸੰਗਤਾਂ ਦੇ ਵਿੱਚ ਜੋਸ਼ ਹੁੰਦਾ ਸੇਵਾ ਕਰਨ ਦਾ।
ਤੇ ਜਿਹੜੀ ਗੁਰੂ ਦੇ ਚਰਨਾਂ ਨਾਲ ਜੁੜੀ ਹੋਈ ਸੰਗਤ ਆ, ਤੇ ਉਹ ਕੋਈ ਪਰਵਾਹ ਨਹੀਂ ਕਰਦੀ ਗਰਮੀ ਦੀ, ਜਾਂ ਭਾਵੇਂ ਠੰਡ ਹੋਵੇ ਭਾਵੇਂ ਗਰਮੀ ਹੋਵੇ, ਉਹਨੇ ਸੇਵਾ ਦੇ ਵਿੱਚ ਪਹੁੰਚ ਹੀ ਜਾਣਾ ਹੁੰਦਾ ਹਮੇਸ਼ਾ। ਤੇ ਇਹੀ ਸਿੱਖ ਸੰਗਤ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਆ ਦੋਸਤੋ। ਸਾਧ ਸੰਗਤ ਜੀ, ਇਹੀ ਸਿੱਖ ਸੰਗਤ ਦੀ ਜਿਹੜੀ ਸਿੱਖ ਧਰਮ ਦੀ ਖਾਲਸੇ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਆ ਕਿ ਜਿੱਥੇ ਸੇਵਾ ਦੀ ਲੋੜ ਹੁੰਦੀ ਆ, ਜਿੱਥੇ ਸੇਵਾ ਗੁਰੂ ਮਹਾਰਾਜ ਬਖਸ਼ਦੇ ਨੇ, ਉੱਥੇ ਸੰਗਤ ਪਹੁੰਚ ਜਾਂਦੀ ਆ। ਤੇ ਰੈਂਪ ਬਣਿਆ ਹੋਇਆ ਦੋਸਤੋ, ਰੈਂਪ ਦੇ ਵਿੱਚ ਜਿਹੜੀ ਆ ਸੰਗਤ ਉਹ ਆਪਣੇ ਤਸਲਿਆਂ ਦੇ ਵਿੱਚ, ਕੜਾਹੀਏ ਦੇ ਵਿੱਚ ਜਿਹੜਾ ਰੇਤਾ, ਬਜਰੀ, ਸੀਮੈਂਟ ਮਿਕਸ ਕਰਕੇ ਤੇ ਉਹ ਲੈ ਕੇ ਜਾ ਰਹੇ ਨੇ ਤੇ ਲੈਂਟਰ ਜਿਹੜਾ ਉਹ ਪੈ ਰਿਹਾ। ਆਪਦੀ ਵਾਰੀ ਦੀ ਉਡੀਕ ਕਰ ਰਹੀ ਹੈ ਸੰਗਤ ਵੀ ਕਦੋਂ ਸਾਡੀ ਵਾਰੀ ਆਵੇ, ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲੇ। ਤੇ ਇਧਰੋਂ ਸੰਗਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਆ ਤੇ ਇਧਰਲੇ ਪਾਸੇ ਚੱਲ ਰਹੀ ਆ ਜੀ ਲੈਂਟਰ ਦੀ ਸੇਵਾ। ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਤਨੋਂ ਮਨੋਂ ਸੇਵਾ ਕਰ ਰਹੀਆਂ ਨੇ ਤੇ ਗੁਰੂ ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣ। ਜਦੋਂ ਵੀ ਕਿਤੇ ਮਹਾਂਪੁਰਸ਼ ਸੇਵਾ ਵਾਸਤੇ ਕਦੇ ਸੇਵਾ ਲਾਉਂਦੇ ਨੇ ਤਾਂ ਸਾਧ ਸੰਗਤ ਇਸੇ ਤਰੀਕੇ ਨਾਲ ਹੀ ਪਹੁੰਚਦੀ ਰਹੇ ਤੇ ਸਾਡੇ ਝੰਡੇ ਬੁੰਗੇ ਇਦਾਂ ਹੀ ਝੂਲਦੇ ਰਹਿਣ। ਖਾਲਸਾ ਪੰਥ ਹਮੇਸ਼ਾ ਚੜ੍ਹਦੀਆਂ ਕਲਾ ਦੇ ਵਿੱਚ ਰਵੇ। ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਆ। ਤੇ ਦੇਖੋ ਸਾਧ ਸੰਗਤ ਜੀ, ਜਿਹੜੀ ਸੰਗਤਾਂ ਦੇ ਵਿੱਚ ਸੇਵਾ ਕਰਨ ਦੀ ਭਾਵਨਾ ਉਹ ਕਿੰਨੀ ਜ਼ਿਆਦਾ। ਤੇ ਜਿੱਥੇ ਇੱਕ ਪਾਸੇ ਜਿਹੜੀ ਸੇਵਾ ਚੱਲ ਰਹੀ ਹੈ ਲੈਂਟਰ ਦੀ, ਦੂਜੇ ਪਾਸੇ ਸੇਵਾ ਜਿਹੜੀ ਚੱਲ ਰਹੀ ਆ ਉਹ ਲੰਗਰਾਂ ਦੀ ਸੇਵਾ ਵੀ ਚੱਲ ਰਹੀ ਆ, ਕਿਉਂਕਿ ਜਿਹੜੀ ਸੰਗਤ ਆਉਂਦੀ ਆ ਤੇ ਉਹਨਾਂ ਦੇ ਵਾਸਤੇ ਲੰਗਰਾਂ ਦੀ ਜਿਹੜੀ ਸੇਵਾ ਉਹ ਵੀ ਚਲਾਈ ਹੋਈ ਆ ਮਹਾਂਪੁਰਸ਼ਾਂ ਵੱਲੋਂ। ਤੇ ਆਓ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੀ ਸੰਗਤਾਂ ਲੰਗਰ ਦੀ ਸੇਵਾ ਕਰ ਰਹੀਆਂ ਨੇ ਤੇ ਅੱਜ ਸਪੈਸ਼ਲ ਤੌਰ ਤੇ ਪਕਵਾਨ ਬਣਾਏ ਗਏ ਨੇ ਉਹਨਾਂ ਸੰਗਤਾਂ ਲਈ ਜਿਹੜੀਆਂ ਸੇਵਾ ਕਰ ਰਹੀਆਂ ਨੇ। ਇੱਥੇ ਪੂੜੀਆਂ ਚੱਲ ਰਹੀਆਂ ਨੇ ਨਾਲ। ਦੇਖੋ ਇਹ ਸੰਗਤ ਜਿਹੜੀ ਆ ਇਹ ਸੇਵਾ ਕਰ ਰਹੀ ਆ ਜੀ, ਲੰਗਰਾਂ ਦੀ ਸੇਵਾ ਕਰ ਰਹੀ ਆ। ਤੇ ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਕਿ ਜਿਹੜੀਆਂ ਪੂੜੀਆਂ ਦੀ ਸੇਵਾ ਚੱਲ ਰਹੀ ਆ ਤੇ ਮਾਲ ਪੂੜੇ ਚੱਲ ਰਹੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪਕਵਾਨ ਬਣਾਏ ਗਏ ਨੇ, ਤਾਂ ਕਿ ਜਿਹੜੀ ਸੰਗਤ ਇੱਥੇ ਸੇਵਾ ਕਰਨ ਲਈ ਆ ਰਹੀ ਆ, ਤਾਂ ਉਹਨਾਂ ਨੂੰ ਜਿਹੜਾ ਉਹ ਲੰਗਰ ਜਿਹੜਾ ਉਹ ਛਕਾਇਆ ਜਾ ਸਕੇ। ਸੋ ਸਾਧ ਸੰਗਤ ਜੀ, ਸਾਡੇ ਨਾਲ ਮੌਜੂਦ ਨੇ ਨਵਾਂ ਪਿੰਡ ਦੋਲੇਵਾਲ ਦੇ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦੇ ਪ੍ਰਧਾਨ ਭਾਈ ਸੁਖਵਿੰਦਰ ਸਿੰਘ ਜੀ ਸੇਵਾ ਤੇ ਆਏ ਨੇ, ਤਾਂ ਇੱਕ ਸੁਨੇਹਾ ਲਾਉਣਾ ਚਾਹੁੰਦੇ ਆ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਵੀ ਜਿੰਨੀ ਵੀ ਸੰਗਤ ਇੱਥੇ ਆ ਰਹੀ ਆ, ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰੋ, ਸੇਵਾ ਦਾ ਫਾਇਦਾ ਲਓ, ਤਾਂ ਕਿ ਤੁਹਾਡੀ ਸੇਵਾ ਸਫਲ ਹੋ ਸਕੇ। ਇੱਥੇ ਆਇਆਂ ਦੀ ਸੰਗਤ, ਅੱਜ ਜਿੰਨੀ ਵੀ ਸੰਗਤ ਇੱਥੇ ਆਈ ਆ, ਉਹ ਵੱਧ ਤੋਂ ਵੱਧ ਚੜ੍ਹ ਕੇ, ਗਰਮੀ ਬਹੁਤ ਆ, ਪਰ ਫਿਰ ਵੀ ਸੰਗਤ ਦਾ ਬਹੁਤ ਜ਼ੋਰ ਆ ਤੇ ਸੰਗਤ ਪੂਰਾ ਉਤਸ਼ਾਹ ਨਾਲ ਸੇਵਾ ਕਰ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਧਰਲੇ ਪਾਸੇ ਜਲ ਦੀ ਸੇਵਾ ਚੱਲ ਰਹੀ ਆ ਸੰਗਤ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਪਿਆਸ ਲੱਗਦੀ ਆ, ਪਸੀਨਾ ਆ ਰਿਹਾ ਬਹੁਤ, ਤੇ ਇਧਰਲੇ ਪਾਸੇ ਜਿਹੜੀ ਬਾਬਾ ਜੀ ਨੇ ਇਸ ਪਾਣੀ ਦੀ ਸੇਵਾ ਲੈ ਰਹੇ ਨੇ। ਵਾਹਿਗੁਰੂ ਦਾ ਜਾਪ ਚੱਲ ਰਿਹਾ ਤੇ ਸੰਗਤਾਂ ਦਾ ਜੋਸ਼ ਹੋਰ ਵੀ ਜ਼ਿਆਦਾ ਵੱਧ ਰਿਹਾ। ਤੇ ਸੰਗਤਾਂ ਉਡੀਕ ਕਰ ਰਹੀਆਂ ਨੇ ਕਿ ਕਦੋਂ ਸਾਨੂੰ ਮੌਕਾ ਮਿਲੇ, ਕਦੋਂ ਸਾਡੀ ਵਾਰੀ ਆਵੇ ਤੇ ਸਾਨੂੰ ਕੜਾਹੀਏ ਦੀ ਜਿਹੜੀ ਸੇਵਾ ਉਹ ਮਿਲੇ ਤੇ ਸਾਨੂੰ ਜਿਹੜੀ ਤਸਲਾ ਚੱਕਣ ਦੀ ਸੇਵਾ ਉਹ ਮਿਲੇ। ਇਧਰਲੇ ਪਾਸੇ ਦੇਖੋ, ਉਡੀਕ ਕਰਨੀ ਪੈ ਰਹੀ ਹੈ ਸੰਗਤਾਂ ਨੂੰ ਤੇ ਉਡੀਕ ਦੇ ਵਿੱਚ ਹੀ ਸੰਗਤਾਂ ਜਿਹੜੀਆਂ ਨੇ ਉਹ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਤੇ ਆਪਣੀ ਵਾਰੀ ਨੂੰ ਉਡੀਕ ਕਰ ਰਹੀਆਂ ਨੇ।
ਤੇ ਇਧਰਲੇ ਪਾਸੇ ਮਹਾਂਪੁਰਸ਼ ਬੈਠੇ ਨੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸੇਵਾ ਚੱਲ ਰਹੀ ਆ ਸਾਧ ਸੰਗਤ ਜੀ। ਤੇ ਇਧਰਲੇ ਪਾਸੇ ਪਵਿੱਤਰ ਵੇਈਂ sultanpur lodhi ਦੀ ਕਿੰਨੀ ਸਾਫ਼ ਕਰ ਦਿੱਤੀ ਗਈ ਆ। ਇਹ ਵੇਈਂ ਦਾ ਪਾਣੀ ਜਿਹੜਾ ਸਫਾਈ ਕਰ ਦਿੱਤੀ ਗਈ ਆ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵਾਲਿਆਂ ਦੀ kar sewa ਵੱਲੋਂ। ਤੇ ਇਸੇ ਤਰ੍ਹਾਂ ਹੀ ਜਿਹੜੇ ਮਹਾਂਪੁਰਸ਼ ਨੇ ਉਹਨਾਂ ਦੀ ਕਿਰਪਾ ਦੇ ਨਾਲ ਗੁਰੂ ਕੀ ਨਗਰੀ ਦੇ ਵਿੱਚ ਸੇਵਾ ਚੱਲਦੀ ਰਹਿੰਦੀ ਆ। ਸੋ ਸਾਧ ਸੰਗਤ ਜੀ, ਬੇਨਤੀ ਆ ਸਾਰੀਆਂ ਸੰਗਤਾਂ ਨੂੰ ਕਿ ਜਦੋਂ ਵੀ ਕਦੇ ਇਸ ਤਰ੍ਹਾਂ ਮਹਾਂਪੁਰਸ਼ ਜਦੋਂ kar sewa ਲਾਉਂਦੇ ਨੇ ਤਾਂ ਵੱਧ ਚੜ੍ਹ ਕੇ ਸਾਨੂੰ ਉਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ। ਤੇ ਤੁਸੀਂ ਦੇਖ ਸਕਦੇ ਆ ਵੀ ਕਿਸ ਤਰੀਕੇ ਦੇ ਨਾਲ ਜਿਹੜੀ ਸੰਗਤ ਆ ਉਹ ਸੇਵਾ ਕਰ ਰਹੀ ਆ। ਸੋ ਇਹ ਸੀਗੀ ਜੀ kar sewa Gurdwara shri Ber sahib sultanpur lodhi ਵਿਖੇ ਜਿਹੜੀ ਚੱਲ ਰਹੀ ਆ। ਤੇ ਇਹਨਾਂ ਸੰਗਤਾਂ ਦੇ ਵੱਲ ਦੇਖ ਕੇ ਸਾਨੂੰ ਵੀ ਇਹ ਸੇਧ ਲੈਣੀ ਚਾਹੀਦੀ ਆ ਕਿ ਗੁਰੂ ਘਰਾਂ ਦੇ ਵਿੱਚ ਜਿਹੜੀ ਉਹ ਸੇਵਾ ਚੱਲਦੀ ਹੁੰਦੀ ਆ ਤੇ ਉਹਦਾ ਲਾਹਾ ਜ਼ਰੂਰ ਲੈਣਾ ਚਾਹੀਦਾ ਸਾਧ ਸੰਗਤ ਜੀ। ਸੋ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਸਾਧ ਸੰਗਤਾਂ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਕਿ ਕਿਸ ਤਰੀਕੇ ਦੇ ਨਾਲ ਸੇਵਾ ਚੱਲਦੀ ਆ। ਸੋ ਮਿਲਦੇ ਹਾਂ ਸਾਧ ਸੰਗਤ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।